ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ। ਤੇ ਆਪਾਂ ਅੱਜ ਜਿਹੜਾ ਸਮਾਨ ਲੈ ਕੇ ਆਏ ਸੀਗੇ Kurali ਤੋਂ ਬੰਬ, ਤੇ ਉਹ ਸਾਰੇ ਅੱਜ ਮੈਂ ਤੁਹਾਨੂੰ ਕੱਲਾ ਕੱਲਾ ਬੰਬ ਦਿਖਾਊਂਗਾ, ਕੀ ਉਹਨਾਂ ਦਾ ਰੇਟ ਹੈ, ਠੀਕ ਤਰ੍ਹਾਂ ਦਾ ਬੰਬ ਹੈ, ਕਿਹੜੇ ਕਿਹੜੇ ਸ਼ਾਟ ਨੇ, ਉਹ ਸਾਰੇ ਹੁਣ ਆਪਾਂ ਦੇਖਦੇ ਹਾਂ। ਹੁਣ ਸਾਰੇ ਮੈਂ ਕੱਲਾ ਕੱਲਾ ਡੱਬਾ ਤੁਹਾਨੂੰ ਖੋਲ ਕੇ ਦਿਖਾਊਂਗਾ, ਕੀ ਕੀ ਪ੍ਰਾਈਸ ਮਿਲੇ ਨੇ ਲੈਂਦੇ ਆ ਬੰਬ ਉਰੇ, ਉਹ ਕੀ ਰੇਟ ਮਿਲਦੇ ਨੇ ਤੇ ਉੱਥੇ ਕੀ ਰੇਟ ਮਿਲਦੇ ਨੇ, ਨਾਲ ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਫਰਕ ਕੀ ਆ ਰੇਟਾਂ 'ਚ ਉੱਥੇ। ਤੇ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਬਲੌਗ। ਬੰਬ ਦੇਖਦੇ ਹਾਂ ਆਪਾਂ ਸਾਰੇ ਸਾਰੇ ਬੰਬ ਕਿੱਦਾਂ ਦੇ ਨੇ, ਸਾਰੇ ਤੁਹਾਨੂੰ ਚੈੱਕ ਕਰਾਵਾਂਗੇ। ਇਹ ਬਲੌਗ ਆਪਾਂ ਜਿੰਨੇ ਵੀ ਬੰਬ ਨੇ ਉਹ ਹੁਣ ਇੱਕ ਇੱਕ ਕਰਕੇ ਤੁਹਾਨੂੰ ਮੈਂ ਸਾਰੇ ਦਿਖਾਊਂਗਾ ਤੇ ਉਹਨਾਂ ਦੇ ਪ੍ਰਾਈਸ ਵੀ ਦੱਸੂੰਗਾ ਤੇ ਦੇਖਦੇ ਹਾਂ। ਹੈਗੀ ਆ ਸ਼ਾਰਟ, ਹੁਣ ਇਹਦੇ 'ਚ ਕਿੰਨੇ ਪੀਸ ਨੇ ਉਹ ਮੈਂ ਲਿਆ। ਤੇ ਆ ਦੇਖੋ, ਇੱਕ ਥੈਲਾ ਮੈਂ ਇਹ ਪੈਕ ਸੀਗੇ ਦੋ ਥੈਲੇ, ਇੱਕ ਮੈਂ ਖੋਲਿਆ, ਸੇਮ ਹੀ ਸਮਾਨ ਆ ਉਹਦੇ 'ਚ ਵੀ। ਯਾਨੀ ਕਿ ਮੈਂ ਤੁਹਾਨੂੰ ਇਹਨਾਂ ਦਾ ਹੀ ਰੇਟ ਦੱਸੂੰਗਾ ਵੀ ਕਿੰਨਾ ਫਰਕ ਹੈ ਉਰੇ ਦੀ ਮਾਰਕੀਟ ਦਾ ਔਰ ਉੱਥੇ ਦੀ ਮਾਰਕੀਟ ਦਾ। ਦੇਖੋ ਹੁਣ ਜਿਵੇਂ ਆਹ ਚੱਕਰੀਆਂ ਜਿਹੀਆਂ ਡਬਲ ਘੁੰਮਦੀਆਂ ਨੇ ਜਿਹੜੀਆਂ, ਠੀਕ ਹੈ ਜੀ। ਇਹਦੀ MRP ਦੇਖੋ 635 ਰੁਪਈਆ। ਦੇਖੋ ਜੀ, ਉੱਥੇ ਸਿਰਫ 150 ਰੁਪਈਏ ਦਾ। ਅਨਾਰ ਬੰਬ ਹੈ, ਕਿੰਗ ਕੌਂਗ ਅਨਾਰ ਬੰਬ, ਇਹਦਾ ਹੈਗਾ ਜੀ ਉੱਥੇ 270 ਰੁਪਈਏ ਦਾ। ਇਹ ਸਾਰੇ ਹੀ 80 ਰੁਪਈਏ ਦਾ ਜੀ ਡੱਬਾ ਉੱਥੇ। ਅਨਾਰ ਨੇ, ਇਹਨਾਂ ਦਾ ਰੇਟ ਹੈਗਾ, ਵਧੀਆ ਕੰਪਨੀ ਦੇ ਬੰਬ ਨੇ ਇਹ। ਤੇ ਇਹ ਆਪਾਂ ਨੂੰ ਇੱਥੋਂ ਸਿਰਫ, ਜੇ ਆਪਾਂ ਇੱਥੋਂ ਲਈਏ ਤਾਂ ਆਪਾਂ ਨੂੰ ਇੱਥੋਂ ਘੱਟੋ ਘੱਟ ਵੀ ਇਹ 400, 350, 400 ਦਾ ਮਿਲੂਗਾ। ਉੱਥੇ ਸਿਰਫ ਇਹ ਕਿੰਨੇ ਦਾ? 160 ਰੁਪਈਏ ਦਾ ਪੈਕਟ ਹੈ ਇਹ। ਠੀਕ ਹੈ ਜੀ। ਉਹ ਤੋਂ ਬਾਅਦ ਖੋਲ ਕੇ ਦਿਖਾਉਂਦਾ। ਆ ਨੇ ਸ਼ਾਰਟ 1 2 3 4 5 6 7 8 9 10। ਦੇਖੋ ਜੀ, ਸ਼ਾਰਟ ਆਰ ਸਾਰੇ ਐਂਡ ਓਕੇ ਘੈਂਟ। ਇਹਨਾਂ ਦਾ ਪ੍ਰਿੰਟ ਰੇਟ ਹੈ ਜੋ ਮਾਰਕੀਟ 'ਚ ਵਿਕਦਾ ਉਰੇ 1200 ਰੁਪਈਆ, 1200 ਰੁਪਈਏ ਦਾ 7 ਸ਼ਾਰਟ ਨੇ, ਠੀਕ ਹੈ ਜੀ। ਤੇ ਆਪਾਂ ਨੂੰ ਉੱਥੇ ਕਿੰਨੇ ਦਾ ਮਿਲਿਆ ਜੀ, ਤੁਸੀਂ ਗੈਸ ਕਰੋ। ਇਹ 1200 ਰੁਪਈਏ ਦਾ ਜੀ, ਉੱਥੇ ਅੱਧ ਤੋਂ ਵੀ ਘੱਟ ਆ, 450 ਰੁਪਈਏ 'ਚ। ਇਹ ਆ ਜਾਓ ਜੀ ਬਲੈਕ ਐਡਮ, ਇਹਦੇ ਵਿੱਚ ਇਹ ਤਿੰਨ ਨੇ, ਸਕਾਈ ਸ਼ਾਟ ਨੇ ਵੀ। ਇਹ ਉੱਪਰ ਜਾ ਕੇ ਜਿਹੜੇ ਖਿੱਲਰਦੇ ਹੁੰਦੇ ਨੇ ਜੀ ਵੱਡੇ ਬੰਬ, ਫਿਰ ਉੱਪਰ ਜਾ ਕੇ ਆਹ ਦੇਖੋ, ਆਹ ਜਿਵੇਂ ਦਿਖਾਇਆ ਵਾ ਨਾ ਤੁਹਾਨੂੰ ਐਕਣਾ ਇਹ ਚੱਲਦੇ ਨੇ, ਬਹੁਤ ਵਧੀਆ ਨੇ। ਇਹਦੇ 'ਚ ਸਿਰਫ 3 ਪੀਸ ਨੇ, ਵੱਡੇ ਵੱਡੇ ਨੇ। ਆਹ ਦੇਖੋ, ਏਡੇ ਏਡੇ ਪੀਸ ਨੇ ਇਹਦੇ 'ਚ। ਇਹ ਆਪਣਾ ਇਹਦਾ ਰੇਟ ਹੈ ਜਿਹੜਾ, ਤੁਹਾਨੂੰ ਮੈਂ ਰੇਟ ਦਿਖਾਉਂਦਾ ਇਹਦਾ, ਤੁਸੀਂ ਹੈਰਾਨ ਹੋ ਜਾਓਗੇ ਇਹ ਦੇਖ ਕੇ ਵੀ ਇੰਨਾ ਫਰਕ। ਆਹ ਲਿਖਿਆ ਹੋਇਆ, ਇਹਦੇ ਵਿੱਚ ਲਿਖਿਆ ਹੋਇਆ 2900 ਰੁਪਈਆ। ਦੇਖੋ 2900 ਰੁਪਈਆ, ਪਰ ਆਪਾਂ ਨੂੰ ਕਿੰਨੇ ਦਾ ਮਿਲਿਆ ਉੱਥੇ ਜੀ? ਆਪਾਂ ਨੂੰ ਇਹ ਕਿੰਨੇ ਦਾ ਮਿਲਿਆ? ਸਿਰਫ 700 ਰੁਪਈਏ ਚ।
ਇਹ ਆਹ ਦੇਖੋ ਵੱਡਾ ਸ਼ਾਟ ਆ ਜਿਹੜਾ, ਇਹਦੇ ਚ 100 ਸ਼ਾਟਸ ਨੇ, 100 ਸ਼ਾਟ ਨੇ। ਹੁਣ ਇਹ ਦੇਖ ਲਓ ਤੁਸੀਂ 100 ਸ਼ਾਟ ਇਹ ਚੱਲੀ ਹੋ ਜਾਂਦਾ, ਚੱਲੀ ਹੋ ਜਾਂਦਾ। ਪਿਛਲੇ ਸਾਲ ਵੀ ਅਸੀਂ ਲਿਆਏ ਸੀਗੇ ਇਹਨੂੰ, ਬਹੁਤ ਵਧੀਆ ਚੀਜ਼ ਹੈ। ਇਹਨੂੰ ਮੈਂ ਕੱਢ ਕੇ ਦਿਖਾਉਣਾ। ਇਹ ਆਮ ਨਾਲੋਂ ਤਾਂ ਇੱਥੇ ਬਹੁਤ ਰੇਟ ਦਾ ਫਰਕ ਹੈ। ਤੇ ਉਰੇ ਇਹਦਾ ਇੱਥੇ ਰੇਟ ਲਿਖਿਆ ਹੋਇਆ, ਬੱਲੇ ਬੱਲੇ ਬੱਲੇ, 14,000 ਰੁਪਏ ਦਾ। ਆਹ ਦੇਖੋ 14,000 ਰੁਪਈਆ। ਔਰ ਸਾਨੂੰ ਉੱਥੇ ਕਿੰਨੇ ਦਾ ਮਿਲਿਆ ਜੀ ਇਹ? 1850 ਦਾ। ਠੀਕ ਹੈ ਜੀ, 1850 ਰੁਪਏ ਦਾ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੰਨਾ ਫਰਕ ਹੈ। ਹੁਣ ਤੁਸੀਂ ਆਹ ਬੰਬ ਨੇ ਜਿਹੜੇ, ਇਹਦਾ ਮੈਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕਿਆ। ਹੁਣ ਆਹ ਬੰਬ ਦੇਖੋ ਤੁਸੀਂ, ਦੇਖੋ ਕਿੱਡੇ ਘੈਂਟ ਬੰਬ ਨੇ। ਦੇਖੋ ਇਹ ਕਿੰਨੇ ਦਾ ਮਿਲਿਆ ਆਪਾਂ ਨੂੰ ਉੱਥੇ, ਔਰ ਇੱਥੇ ਜੇ ਆਪਾਂ ਲੈਣ ਜਾਈਏ ਇਹ ਕਿੰਨੇ ਦਾ ਮਿਲੂਗਾ ਆਪਾਂ ਨੂੰ? 450 ਦਾ। ਦੇਖੋ ਜੀ 450 ਦਾ। ਪਰ ਉੱਥੇ ਕਿੰਨੇ ਦਾ ਮਿਲਿਆ ਆਪਾਂ ਨੂੰ ਇਹ? ਸਿਰਫ 170 ਦਾ। ਯਾਨੀ ਕਿ ਰੇਟ ਦਾ ਤਾਂ ਉੱਥੇ ਬਹੁਤ ਫਰਕ ਹੈ। ਜਿਹਨੇ ਵੀ ਬੰਬ ਲੈਣੇ ਨੇ, ਕਿਉਂਕਿ ਜਿੰਨੇ ਵੀ ਦੁਕਾਨਾਂ ਵਾਲੇ ਨੇ ਉਹ ਸਾਰੇ ਉੱਥੋਂ ਹੀ ਬੰਬ ਲੈ ਕੇ ਆਉਂਦੇ ਨੇ। ਆਪਣਾ ਲਗਭਗ ਪੰਜਾਬ ਦੇ 60% ਲੋਕ ਇੱਥੋਂ ਹੀ ਕੁਰਾਲੀ ਤੋਂ ਹੀ ਬੰਬ ਲੈ ਕੇ ਆਉਂਦੇ ਨੇ। ਪਰ ਇਹ ਆ ਬਈ ਬੱਚਿਆਂ ਨੂੰ ਉੱਥੇ ਇਹ ਆ ਚੀਜ਼ ਵੀ ਬੜੇ ਬੜੇ ਬੰਬ ਰੇਟ ਨਾਲ ਮਿਲ ਜਾਂਦੇ ਨੇ, ਲੋਕ ਲੈ ਲੈਂਦੇ ਨੇ ਵੀ ਚੱਲ ਕੋਈ ਗੱਲ ਨਹੀਂ ਰੇਟ ਘੱਟ ਹੈ, ਠੀਕ ਹੈ ਰੇਟ ਲੈ ਲਓ। ਪਰ ਨਹੀਂ, ਵੱਡੇ ਬੰਬ ਨੇ ਜਿਹੜੇ ਉਹ ਬੱਚਿਆਂ ਨੂੰ ਉਹ ਤੋਂ ਦੂਰ ਰੱਖਿਓ, ਕਿਉਂਕਿ ਵੱਡੇ ਬੰਬ ਨਾ ਨੁਕਸਾਨ ਕਰ ਦਿੰਦੇ ਨੇ ਕਈ ਵਾਰੀ। ਛੋਟੇ ਬੰਬ ਨੇ ਜਿਵੇਂ ਉੱਪਰ ਚੱਲਣ ਵਾਲੇ ਜਿਵੇਂ ਸ਼ਾਟ ਨੇ, ਉਹਨਾਂ ਦਾ ਕੋਈ ਡਰ ਨਹੀਂ ਹੁੰਦਾ, ਉਹ ਚਲਾਉਣ। ਬਾਕੀ ਛੋਟੇ ਬੰਬ ਨੇ ਬੱਚਿਆਂ ਨੂੰ, ਜਿਹੜੇ ਛੋਟੇ ਬੱਚੇ ਨੇ 12 ਸਾਲ ਤੋਂ ਜਾਂ 15 ਸਾਲ ਤੋਂ ਥੱਲੇ ਨੇ ਜਿਹੜੇ 18 ਸਾਲ ਤੋਂ, ਉਹਨਾਂ ਨੂੰ ਛੋਟੇ ਹੀ ਬੰਬ ਹੀ ਲੈ ਕੇ ਦਿਓ, ਵੱਡੇ ਬੰਬ ਨਾ ਲੈ ਕੇ ਦਿਓ। ਹੁਣ ਆਹ ਦੇਖੋ, ਆਹ ਸਾਰੇ ਆਹ ਬੁਲਟ ਬੰਬ ਨੇ ਇਹਦੇ 'ਚ, ਇਹ ਵੀ ਬਹੁਤ ਘੈਂਟ ਨੇ। ਇੱਕ ਡੱਬਾ 535 ਰੁਪਈਆ। ਨਹੀਂ ਚੱਲਦਾ ਚੱਲਦਾ। ਇਹਦਾ ਇੱਕ ਡੱਬੇ ਦਾ ਰੇਟ ਆ 535 ਰੁਪਈਆ, 535 ਰੁਪਏ। 1, 2, 3, 4, 5 ਨੇ ਇਹ, 5 5 2500 ਰੁਪਏ ਦੇ ਬਣਦੇ ਨੇ ਇਹ। ਪਰ ਆਪਾਂ ਨੂੰ ਇਹ ਕਿੰਨੇ ਦੇ ਮਿਲੇ ਨੇ ਪੰਜੇ ਡੱਬੇ? ਇਸ ਅੱਜ ਦਾ ਬਲੌਗ ਮੇਰਾ ਕਿੱਦਾਂ ਦਾ ਲੱਗਿਆ? ਮੇਰਾ ਅੱਜ ਦੇ ਬਲੌਗ ਬਣਾਉਣ ਦਾ ਜਿਹੜਾ ਮਕਸਦ ਸੀਗਾ ਉਹ ਇਹੀ ਸੀਗਾ ਵੀ ਤੁਹਾਨੂੰ ਮੈਂ ਜਿਹੜੇ ਬੰਬ ਨੇ ਕੁਰਾਲੀ ਕੀ ਰੇਟ ਨੂੰ ਮਿਲਦੇ ਨੇ ਤੇ ਉਰੇ ਕੀ ਰੇਟ ਨੂੰ ਮਿਲਦੇ ਨੇ, ਸਿਰਫ ਇਹੀ ਦਿਖਾਉਣਾ ਸੀਗਾ ਤੁਹਾਨੂੰ। ਤੇ ਠੀਕ ਹੈ ਜੀ, ਮੇਰਾ ਬਲੌਗ ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਬਸਕ੍ਰਾਈਬ ਜਰੂਰ ਕਰਿਓ, ਬੈਲ ਆਈਕਨ ਘੰਟੀ ਨੂੰ ਦੱਬ ਦਿਓ ਜੀ। ਚਲੋ ਠੀਕ ਹੈ ਜੀ, ਆਪਾਂ ਮਿਲਦੇ ਹਾਂ ਹੁਣ ਨਵੇਂ ਬਲੌਗ 'ਚ। ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।